ਫੋਨਾ ਗਰਾਿਆਂ ਦੇ ਅੰਦਰ ਇੱਕ ਪਿੰਡ ਮਲਾਂ ਪਿੰਡ ਜਿਹੜਾ ਪੈਂਦਾ ਹੈਗਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕੱਲ ਸਾਡੇ ਕੋਲ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਹੈਗੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਨੇ ਕੁਝ ਚਾਰ ਪੰਜ ਅੰਗ ਜਿਹੜੇ ਹੈਗੇ ਨੇ ਥਿਲਰੇ ਹੋਏ ਸੀ ਤਾਂ ਇੱਕ ਜਸਪ੍ਰੀਤ कौर ਦੇ ਨਾਂ ਦੀ ਲੇਡੀ ਹੈਗੀ ਜਿਹਦੇ ਵੱਲੋਂ ਸਾਨੂੰ ਇਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸ਼ੇਅਰ ਕੀਤੀ ਗਈ ਸੀ ਉਹਦੇ ਤਹਿਤ ਤਾਂ ਜਿਹੜੇ ਹੈਗੇ ਸਾਡੇ ਡੀਐਸਪੀ ਫਲੋਰ ਭਰਤ ਮਸੀਹ ਜੀ ਐਂਡ ਸਾਡੇ ਐਸ ਐਚਓ ਗਰਾਇਆ ਇਨਸਪੈਕਟਰ ਸਿਕੰਦਰ ਸਿੰਘ ਇਮੀਡੀਏਟਲੀ ਮੌਕੇ ਦੇ ਉੱਤੇ ਗਿਆ ਜਿਨ੍ਹਾਂ ਨੇ ਜਾ ਕੇ ਉੱਥੇ ਆਪਣੀ ਤਫ਼ਤੀਸ਼ ਸ਼ੁਰੂ ਕੀਤੀ ਜਿਹੜੇ ਉੱਥੇ ਹਾਜ਼ਰੀਨ ਸੰਗਤ ਹੈ ਕਿਸੇ ਉਹਨਾਂ ਦੀ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਐਂਡ ਪਲੱਸ ਉੱਥੇ ਜਿਹੜੇ ਸੀਸੀਟੀਵੀ ਜਿਹੜੇ ਫੁਟੇਜ ਸੀ ਉਹਦਾ ਅਨਲਿਸਿਸ ਕੀਤਾ ਗਿਆ ਤਾਂ ਕਾਫੀ ਜੜੀ ਹੈਗੀ ਆ ਉਹਨਾਂ ਨੇ ਧਗਾਈ ਨਾਲ ਇਸ ਦੇ ਵਿੱਚ ਸੰਜੀਦਗੀ ਨੂੰ ਸਮਝਦੇ ਹੋਏ ਧਗਾਈ ਨਾਲ ਜਿਹੜੀ ਹੈਗੀ ਤਫ਼ਤੀਸ਼ ਕੀਤੀ ਇਹਦੇ ਵਿੱਚ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ 21 ਨੰਬਰ ਮੁਕੱਦਮਾ ਥਾਣਾ ਗਰਾਇਆ ਦੇ ਵਿੱਚ ਅੰਡਰ ਸੈਕਸ਼ਨ 299 ਬੀ ਐਨ ਐਸ ਜਿਹੜੀ ਧਾਰਾ ਹੈਗੀ ਆ ਉਹਦੇ ਤਹਿਤ ਥਾਣਾ ਗੁਰਾਇਆਂ ਦੇ ਵਿੱਚ ਦਰਜ ਕੀਤਾ ਗਿਆ ਹੈਗਾ ਇੱਕ ਇਹ ਬਾਈ ਨੇ ਮੁਕਦਮਾ ਦਰਜ ਕੀਤਾ ਗਿਆ ਸਰ ਜੀ ਕਰੂੰਗੇ ਨਾਮ ਕਿਹ ਹੈ ਜਿਹਿਸ ਨੂੰ ਇਹਦਾ ਜਿਹੜਾ ਦੋਸ਼ੀ ਹੈਗਾ ਸੀ ਉਹ ਇੱਕ ਬੱਚਾ ਹੈਗਾ ਜਿਹੜਾ 10ਵੀਂ ਕਲਾਸ ਦੇ ਵਿੱਚ ਪੜਦਾ ਜਦੀ ਉਮਰ ਕਰੀਬ 15 ਸਾਲ ਹੈਗੀ ਆ ਛੋਟੀ ਉਮਰ ਦਾ ਜੋਵੇਨਾਈਲ ਹੈਗਾ ਐਂਡ ਉਹ ਮਾਨਸਿਕ ਤੌਰ ਤੇ ਵੀ ਜਿਵੇਂ ਆਪਾਂ ਕਹਿ ਸਕਦੇ ਆ ਕਿ ਜਿਆਦਾ ਅਲਰਟ ਨਹੀਂ ਹੈਗਾ ਸਤਰਕ ਜਿਹੜਾ ਬੱਚਾ ਨਹੀਂ ਹੈਗਾ ਸਰ ਉਸਨੇ ਆਪ ਕਿਹਾ ਕਿ ਕਿਸੇ ਨੇ ਕਰਵਾਇਆ ਸਰ ਉਹ ਕੁਈ ਪਤਾ ਲੱਗਾ ਸੀ ਕਿ ਕਿਸ ਨੇ ਸ਼ਾਇਦ ਕਿਸ ਨੇ ਨਹੀਂ ਉਹਦੇ ਵਿੱਚ ਹਲੇ ਤੱਕ ਸਾਡੀ ਜਿਹੜੀ ਤਪਤੀਸ਼ ਹੈਗੀ ਆ ਉਹਦੇ ਵਿੱਚ ਕਿਸ ਉਹਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਕਿਸੇ ਨੇ ਉਸ ਤੋਂ ਕਰਵਾਇਆ ਹੋਵੇ ਉਹਦੀ ਪੁੱਛ ਕੇ ਤੇ ਵਿੱਚ ਬੱਚੇ ਦੀ ਜੇ ਇਹ ਆਇਆ ਸੀ ਕਿ ਉਹਦੇ ਦੋਨੇ ਧਿਰਾਂ ਇਹ ਆਪਸ ਦੇ ਵਿੱਚ ਜਿਹੜੇ ਹੈਗੇ ਕੋਈ ਲੜਦੇ ਹੈਗੇ ਸੀ ਤਾਂ ਉਹਦੇ ਮਨ ਦੇ ਵਿੱਚ ਕੋਈ ਖਿਆਲ ਆਇਆ ਕਿ ਇਹਨਾਂ ਦੀ ਜਿਹੜੀ ਹੈਗੀ ਆ ਇਹਨਾਂ ਨੂੰ ਉਲਝ ਜਾਣ ਜਾਂ ਕਿਸੇ ਤਰੀਕੇ ਉਹਨੂੰ ਲੱਗਿਆ ਬੱਚੇ ਨੂੰ ਕਿ ਇਹਨੂੰ ਪਰਮਾਤਮਾ ਵੱਲੋਂ ਇਹਨਾਂ ਨੂੰ ਕੋਈ ਸਬਕ ਸਿਖਾਉਣੇ ਆ ਜਾਣਾ ਚਾਹੀਦਾ ਇਸ ਜਿਹੜੀ ਹੈਗੀ ਹੈ ਘਟਨਾ ਨਾਲੋਂ ਜ਼ਿਆਦਾ ਬਟ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਹੈਗੇ ਸੀ ਫੁਟੇਜ ਦੇ ਵਿੱਚ ਉਹ ਬੱਚੇ ਦੀ ਜਿਹੜੀ ਹੈਗੀ ਆ ਜਦੋਂ ਜਾਂਦਾ ਮੱਥਾ ਟੇਕਦਾ ਤਾਂ ਉਸ ਤੋਂ ਬਾਅਦ ਜੋ ਬਾਹਰ ਨਿਕਲਦਾ ਤਾਂ ਉਹ ਜਿਹੜੇ ਹੈਗੇ ਨੇ ਗੁਰੂਗ੍ਰੰਥ ਸਾਹਿਬ ਦੇ ਅੰਗ ਜਿਹੜੇ ਹੈਗੇ ਖਿਲਾਰ ਰਿਹਾ ਤੇ ਸਿੱਟ ਕੇ ਬਾਹਰ ਆਉਂਦਾ ਉਹਦੇ ਤੋਂ ਆਡੈਂਟੀਫਾਈ ਜਾਂਦਾ ਉਸ ਵਕਤ ਦੀ ਜਿਹੜਾ ਹੈਗਾ ਇਕੱਲਾ ਹੀ ਹੈਗਾ ਸੀ ਇਦਾਂ ਦੀ ਘਟਨਾ ਪਹਿਲਾਂ ਵੀ ਬਹੁਤ ਹੋ ਚੁੱਕੀ ਹੈ ਅਜਰ ਪੁਲਿਸ ਇਸ ਤੇ ਕਿੰਨਾ ਐਕਸ਼ਨ ਲੇਗੀ ਦੇਖੋ ਇਹਦੇ ਵਿੱਚ ਜੋ ਸਾਡੇ ਕੋਲੇ ਲੀਗਲ ਪ੍ਰੋਵੀਜ਼ਨਸ ਹੈਗੀਆਂ ਲਾਅ ਦੀਆਂ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਸਖਤ ਕਾਰਵਾਈ ਕਰਦੇ ਹਾਂ ਤਾਂ ਇਹ ਬੇਸ਼ੱਕ ਜੋ ਵੀ ਨਹੀਂ ਲੱਗੇਗਾ ਕਿ ਸਾਡਾ ਜਿਹੜਾ ਹੈਗਾ ਤਫ਼ਤੀਸ਼ ਦੇ ਵਿੱਚ ਅਗਰ ਕੋਈ ਹੋਰ ਵੀ ਦੋਸ਼ੀ ਇਹਦੇ ਬੈਕਐਂਡ ਤੇ ਹੁੰਦਾ ਜਾਂ ਸਾਡੀ ਤਫ਼ਤੀਸ਼ ਦੇ ਵਿੱਚ ਆਉਂਦਾ ਕਿ ਕਿਸੇ ਦਾ ਰੋਲ ਹੈ ਤਾਂ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਸਰ ਟਾਈਮਿੰਗ ਕੀ ਸੀ ਸਰ ਕੈਮਰੇ ਅੰਦਰ ਚੱਲਦੇ ਸੀ ਸੀਸੀਟੀਵੀ ਕੈਮਰੇ ਸਾਡੇ ਕੋਲ ਜਿਹੜੀ ਹੈਗੀ ਇਹ ਕੱਲ ਜਿਹੜੀ ਸ਼ਾਮ ਨੂੰ 5 ਵਜੇ ਦੇ ਕਰੀਬ ਜਿਹੜੀ ਹੈਗੀ ਆ ਇਨਫੋਰਮੇਸ਼ਨ ਜਿਹੜੀ ਹੈਗੀ ਉਹਨੇ ਦਿੱਤੀ ਹੈਗੀ ਆ ਤਾਂ ਉਸ ਤੋਂ ਪਹਿਲਾਂ ਜਿਹੜੀ ਹੋਈ ਹੈ ਸੀਸੀਟੀਵੀ ਸਭ ਕੈਮਰੇ ਅੰਦਰ ਚੱਲਦੇ ਪੁੱਛ ਸੀਸੀਟੀਵੀ ਗੁਰਦੁਆਰਾ ਸਾਹਿਬ ਦੇ ਜਿਹੜਾ ਅੰਦਰ ਹਾਲ ਦੇ ਵਿੱਚ ਨਹੀਂ ਚੱਲਦੇ ਬਟ ਇੱਕ ਬਾਹਰ ਜਿਹੜਾ ਕੈਮਰਾ ਲੱਗਿਆ ਉਹਦੇ ਵੀਡੀਓ ਦੇ ਵਿੱਚ ਆਪਾਂ ਕਹਿ ਸਕਾਂ ਗਲਿਆਰੇ ਦੇ ਵਿੱਚ ਜਿਹੜਾ ਲੱਗਿਆ ਉਹਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਹਾਲ ਚੋਂ ਬਾਹਰ ਨਿਕਲਦਾ ਤਾਂ ਉੱਥੇ ਉਹ ਜਿਹੜਾ ਬੱਚਾ ਹੈਗਾ ਉਹ ਦਿਸ ਰਿਹਾ ਹੈਗਾ ਕਿ ਉਹ ਜਿਹੜਾ ਹੈਗਾ ਕੋਈ ਨਹੀਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਉਹਨਾਂ ਨੂੰ ਖਿਲਾਰ ਰਿਹਾ ਜਾਂ ਕੋਈ ਜਿਵੇਂ ਆਪਾਂ ਦੂਰੋਂ ਇਮੇਜ ਆ ਜਾਂਦੀ ਹੈ ਕਿ ਉਹਦੇ ਵਿੱਚ ਸੁੱਟ ਰਿਹਾ ਤਾਂ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਦੋਂ ਉੱਥੋਂ ਦੇਖੇ ਤਾਂ ਉਹ ਵੀਡੀਓ ਦੇ ਵਿੱਚ ਵੀ ਇਹ ਸਾਬਤ ਹੁੰਦਾ ਕਿ